ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਫੇਸਬੁੱਕ ਵਾਲੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਵੀਡੀਓ ਬਣਾਉਣ ਲੱਗੇ ਆ ਸੜਕ ਦੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਸੋਥਾ। ਸੋਥੇ ਤੋਂ ਜਿਹੜਾ ਦੋਦਾ ਰੋਡ ਆ, ਸੋਥੇ ਤੋਂ ਦੋਦਾ ਰੋਡ, ਨਵੀਂ ਬਣੀ ਸੜਕ ਬਾਈ ਜੀ ਦੋ ਮਹੀਨੇ ਪਹਿਲਾਂ। ਔਰ ਇਹ ਪਹਿਲਾਂ ਭੀੜੀ ਸੜਕ ਸੀ, ਹੁਣ ਇਹ ਅਠਾਰਾਂ ਫੁੱਟੀ ਲੰਮੀ ਚੌੜੀ ਸੜਕ ਬਣਾਈ ਆ, ਬਹੁਤ ਚੰਗੀ, ਚੱਲ ਵਧੀਆ ਚੀਜ਼ ਹੈ ਬਣੀ ਆ। ਪਰ ਠੇਕੇਦਾਰ ਨੇ ਰੱਖ ਲਓ, ਪ੍ਰਸ਼ਾਸਨ ਨੇ ਰੱਖ ਲਓ, ਇੰਨਾ ਕੁ ਮਾੜਾ ਕੰਮ ਕਰਿਆ ਵੀ ਦੋ ਮਹੀਨੇ ਪਹਿਲਾਂ ਬਣੀ ਸੜਕ ਦਾ ਹਾਲ ਤੁਹਾਨੂੰ ਦਿਖਾਉਣੇ ਆ ਵੀ ਕੀ ਹਾਲ ਹੋ ਰਿਹਾ। ਬਾਈ ਮਾੜਾ ਜਿਹਾ ਦਿਖਾ ਦੇ ਸਾਰਾ, ਉਹ ਵੀ ਚੈੱਕ ਕਰਵਾ ਦੇ। ਆ ਘਰ ਆ, ਦਿਖਾ ਦੇ।
ਹਾਂ, ਦਿਖਾਉਣਾ।
ਸਾਈਡ ਤੋਂ ਜਾ।
ਲਾਈ ਲੈ।
ਇੱਧਰ ਲਿਆ।
ਇੱਕ ਮਿੰਟ ਆ।
ਬੇਨਤੀ ਇਹ ਹੈ ਜੀ ਸਾਡੇ ਵੱਲੋਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਪ੍ਰਸ਼ਾਸਨ ਤੱਕ ਤੱਕ ਇਹ ਵੀਡੀਓ ਪਹੁੰਚੇ ਤੇ ਇਹ ਸੜਕ ਦਾ ਕੋਈ ਹੱਲ ਹੋ ਸਕੇ। ਨਹੀਂ, ਇੰਨੀ ਕੁ ਮਾੜੀ ਸੜਕ ਬਣੀ ਆ, ਇਸ ਦਾ ਬੁਰਾ ਹਾਲ ਆ ਕਿ ਲੋਕਾਂ ਦੇ ਵਹੀਕਲ, ਮੈਂ ਨਾਲ ਫੋਟੋ ਵੀ ਪਾਉਂਗਾ, ਵਹੀਕਲਾਂ ਦਾ ਬੁਰਾ ਹਾਲ ਹੋ ਰਿਹਾ। ਇਹ ਸੜਕ ਟੁੱਟ ਰਹੀ ਹੈ। ਕੋਈ ਸੜਕ ਦੇ ਪਾਸੇ ਆ ਦਿਖਾ ਦੇ ਬਈ ਖੱਡਾ, ਮਿੱਟੀ ਨਹੀਂ ਪਾਈ, ਕੁਛ ਨਹੀਂ ਕਰਿਆ, ਸਪੋਰਟ ਹੀ ਹੈ ਨਹੀਂ ਸੜਕ ਨੂੰ, ਸੜਕ ਸਾਰੀ ਖਤਮ ਹੋ ਗਈ, ਕੋਈ ਇਹਦਾ ਬੈਲੈਂਸ ਨਹੀਂਗਾ। ਗੱਡੀ 'ਚ ਬਹਿ ਜਾਓ, ਕਿੱਡੀ ਮਰਜ਼ੀ ਗੱਡੀ 'ਚ ਬਹਿ ਜਾਓ, ਐਂ ਹੀ ਕਰਦੀ ਜਾਂਦੀ ਆ। ਸੋ ਇੰਨੀ ਕੁ ਬੇਨਤੀ ਕਬੂਲ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।